ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪੰਜਾਬ ਦੀ ਸਾਰਾ ਬਿਊਰੋਕ੍ਰੇਸੀ ਜਿਹੜੀ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਹੱਥ ਦੀ ਕਠਪੁਤਲੀ ਬਣੀ ਹੋਈ ਹੈ, ਕਿਉਂਕਿ ਇੱਕ ਪਾਸੇ ਜਿੱਥੇ ਵੱਡੇ ਖੁਲਾਸੇ ਕੀਤੇ ਗਏ ਨੇ ਸਾਬਕਾ ਆਮ ਆਦਮੀ ਪਾਰਟੀ ਦੇ ਸਾਬਕਾ ਵਿਧਾਇਕ ਹਰਮੀਤ ਪਠਾਨ ਮਾਜਰਾ ਵੱਲੋਂ, ਜਿਨ੍ਹਾਂ ਦੀ ਇੰਨੀ ਸੱਚਾਈ ਬੋਲਣ ਤੇ ਜਿਹੜੇ ਨੇ ਉਹਨਾਂ ਦੀ ਗ੍ਰਿਫਤਾਰੀ ਵੀ ਹੋ ਗਈ ਹੈ, ਤੇ ਦੂਸਰੇ ਪਾਸੇ ਜਿਹੜੇ ਨੇ ਉਹਨਾਂ ਨੇ ਜਿਹੜਾ ਹੈ ਬੁੱਕ ਬੁੱਕ ਕੇ ਇਹ ਗੱਲ ਕਹੀ ਵਾਰ-ਵਾਰ ਕਿ ਜਿਹੜੀਆਂ ਅਸੀਂ ਮੰਗਾਂ ਮੰਗੀਆਂ ਸੀ, ਜਿਹੜੀਆਂ ਅਸੀਂ ਫਾਈਲਾਂ ਪਹਿਲਾਂ ਜਮ੍ਹਾਂ ਕਰਵਾਈਆਂ ਸੀਗੀਆਂ, ਉਹ ਫਾਈਲਾਂ ਨੂੰ ਜਿਹੜਾ ਹੈ ਉਥਲ-ਪੁਥਲ ਕੀਤਾ ਗਿਆ ਹੈ ਕ੍ਰਿਸ਼ਨ ਕੁਮਾਰ ਵੱਲੋਂ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਸੀਂ ਫਾਈਲਾਂ ਦਿੱਤੀਆਂ, ਲੇਕਿਨ ਉਹ ਫਾਈਲਾਂ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜੇ ਨੇ ਕ੍ਰਿਸ਼ਨ ਕੁਮਾਰ ਨੂੰ ਦੇ ਦਿੱਤੀਆਂ ਤੇ ਉਸ ਤੋਂ ਬਾਅਦ ਉਹ ਫਾਈਲਾਂ ਦਾ ਪਤਾ ਹੀ ਨਹੀਂ ਲੱਗਿਆ ਕਿ ਉਹ ਫਾਈਲਾਂ ਗਈਆਂ ਕਿੱਧਰ। ਜਿੱਥੇ ਅਸੀਂ ਮੰਗ ਕੀਤੀ ਸਾਨੂੰ ਜਿਹੜੀਆਂ ਨੇ ਲਾਂਚਾਂ ਦੀ ਜ਼ਰੂਰਤ ਹੈ, ਦੂਸਰੇ ਪਾਸੇ ਸਾਨੂੰ ਜਿਹੜੇ ਨੇ ਫਲਾਈਓਵਰ ਯਾਨੀ ਕਿ ਪੁਲਾਂ ਦੀ ਜ਼ਰੂਰਤ ਹੈ, ਜਿਹਦੇ ਕਰਕੇ ਪੰਜਾਬ ਹਮੇਸ਼ਾ ਹੜ੍ਹਾਂ ਦੀ ਮਾਰ ਸਹਿੰਦਾ ਹੈ, ਲੇਕਿਨ ਸਾਡੀ ਸੁਣਵਾਈ ਕਿਸੇ ਤਰੀਕੇ ਨਹੀਂ ਕੀਤੀ ਗਈ। ਜੇਕਰ ਇੱਕ ਪਾਸੇ ਕਿਸਾਨ ਜਿਹੜਾ ਹੈ ਪਾਣੀ ਦੇ ਵਿੱਚ ਡੁੱਬ ਰਿਹਾ ਹੈ ਦਿਨ ਬ ਦਿਨ, ਜਿਹੜੇ ਨੇ ਚਾਹੇ ਕਿਸੇ ਪਾਸੇ ਪਾਣੀ ਘੱਟ ਹੋਇਆ, ਲੇਕਿਨ ਕਿਸੇ ਪਾਸੇ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਹੋ ਗਿਆ ਹੈ। ਉਹਦੇ ਚੱਲਦਿਆਂ ਹੀ ਜਦੋਂ ਕ੍ਰਿਸ਼ਨ ਕੁਮਾਰ ਨੂੰ ਵੱਡੇ ਸਵਾਲ ਕੀਤੇ ਗਏ ਤੇ ਉਹ ਜਿਹੜਾ ਹੈ ਉਹਨਾਂ ਨੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ। ਤੁਹਾਨੂੰ ਸੁਣਾ ਦਿੰਦੇ ਹਾਂ ਇੱਕ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ ਕ੍ਰਿਸ਼ਨ ਕੁਮਾਰ ਦੀ, ਜਿਹਦੇ ਉੱਤੇ ਉਹ ਕਾਫੀ ਜ਼ਿਆਦਾ ਜਿਹੜਾ ਹੈ ਲੋਕਾਂ ਦੇ ਘੇਰੇ ਦੇ ਵਿੱਚ ਘਿਰੇ ਹੋਏ ਨੇ ਤੇ ਉਹਨਾਂ ਨੇ ਬਿਨਾਂ ਸੁਣੇ, ਬਿਨਾਂ ਗੱਲ ਨੂੰ ਜਾਣੇ ਉੱਥੋਂ ਭੱਜਣ ਦੀ ਗੱਲ ਕੀਤੀ, ਜਦੋਂ ਲੋਕਾਂ ਨੇ ਵੱਡੇ ਸਵਾਲ ਖੜੇ ਕਰ ਦਿੱਤੇ।
ਸਰ, ਮੇਰੀ ਗੱਲ।
ਇੱਕ ਮਿੰਟ, ਫੋਨ ਲਾਉਂਦਾ ਡੀਸੀ ਨੂੰ, ਕਹਿ ਦੇ ਡੀਜ਼ਲ।
ਉਹ ਇੱਕ ਮਿੰਟ, ਕਹਿ ਦਿੰਦੇ ਆ ਯਾਰ। ਸਰ, ਮੇਰੀ ਗੱਲ ਸੁਣੋ। ਪਿੱਛੇ ਜੋ ਹੋ ਗਿਆ, ਹੋ ਗਿਆ, ਹੁਣ ਅੱਗੇ ਦਾ ਸਾਂਭ ਲਓ ਜੀ।
ਵਹੀ ਗੱਲ ਮੈਂ ਕਹਿ ਰਿਹਾ।
ਸਾਡੇ ਨੋਚਾਂ ਮਨਜ਼ੂਰ ਕਰਵਾਓ, ਵੱਡੀਆਂ ਨੋਚਾਂ, ਦੂਜੇ ਸਪਰ ਨਹੀਂ ਲੱਗਣੇ ਚਾਹੀਦੇ।
ਯਾਰ, ਕੈਂਸਲ।
ਉਹ ਇੱਕ ਮਿੰਟ।
ਹਾਂ, ਬਸ।
ਮਨਜ਼ੂਰ ਹੋਈਆਂ ਕੈਂਸਲ
ਇਹਨੇ ਅਗਲਾ ਕੰਮ ਇਹਨਾਂ ਨੇ ਕੀ ਕਰਨਾ? ਜਿਹੜੀ ਰੇਤਾ ਪਈ ਜ਼ਮੀਨਾਂ 'ਚ, ਉਹ ਨਹੀਂ ਚੁੱਕਣ ਦੇਣੀ ਇਹਨਾਂ ਨੇ। ਜਿਹੜੀ ਰੇਤਾ ਪਈ ਏ, ਸਾਨੂੰ ਇੱਥੇ ਕੰਮ ਕਰੇ ਸਾਡੇ ਨਾਲ ਗੱਲ ਵੀ, ਅਸੀਂ ਰੇਤਾ ਚੁੱਕਣੀ ਏ, ਜਿਹੜੇ ਕਿਸਾਨਾਂ ਦੀ ਜ਼ਮੀਨ ਖਰਾਬ ਹੋਈ ਏ।
ਹੋ ਗਿਆ, ਉਹ ਤਾਂ ਹੋਣਾ ਨਹੀਂ।
ਇੱਥੇ ਤੁਹਾਡੇ ਮਹਿਕਮੇ ਦੇ ਕਿੰਨੇ ਬੰਦੇ, ਦੱਸ ਮੈਨੂੰ।
ਕਿੰਨੇ ਬੰਦੇ ਜੀ?
ਦੱਸੋ।
ਲਓ ਜੀ, ਇਹ ਵਿਚਾਰਾ ਰੋਕੀ ਖੜਾ ਕੱਲਾ।
ਕਿੰਨੀ ਤਨਖਾਹ ਤੁਹਾਡੀ? ਕਿੰਨੀ ਤਨਖਾਹ? ਲੱਖ, 1.5 ਲੱਖ? ਇੱਕ ਮਿੰਟ, ਕਿੰਨੀ ਤਨਖਾਹ ਤੁਹਾਡੀ ਹੈ? ਸਾਡੀ ਯਾਰ ਬਾਈ, ਇੱਕ ਮਿੰਟ ਹੈ, ਸਾਡੀ ਤਨਖਾਹ ਸਾਡੇ ਸਿਰ ਤੇ ਲੈਂਦੇ ਇਹ।
ਆਏ ਸੀ।
ਉਹ ਫੋਟੋਆਂ ਖਿਚਾ ਕੇ ਚਲੇ ਗਏ।
ਯਾਰ, ਆਏ ਤਾਂ ਆਏ।
ਉਹ ਫੋਟੋ ਖਿਚਾ ਕੇ ਚਲੇ ਗਏ।
ਪਹਿਲਾਂ ਤੁਹਾਨੂੰ ਤੁਹਾਡੇ ਮਹਿਕਮੇ ਦੇ ਬੰਦੇ ਕਿੰਨੇ ਲੱਗੇ?
ਦੱਸ ਇੱਥੇ।
ਕਿੰਨੇ ਬੰਦੇ ਲੱਗੇ ਤੇਰੇ? ਮੈਨੂੰ ਦੱਸ ਇਹਨੂੰ, ਕਿੰਨੇ ਬੰਦੇ ਲੱਗੇ ਨੇ?
ਇਹ ਪਿੱਛੇ ਹਟ ਗਏ ਨਾ ਸਾਰੇ, ਆਹ ਜਿਹੜੇ ਲੱਗੇ, ਇੱਕ ਘੰਟਾ ਨਹੀਂ ਉਹ ਬੰਨ ਕੱਢਣਾ।
ਹਜ਼ਾਰ ਰੋਜ਼ ਦਾ ਖਰਚਾ ਪਾਈਂਦੇ ਆ। ਹਾਂ। ਦਰਸ਼ਨ ਅਸੀਂ ਸੇਵਾ ਹੀ ਕਰਨੇ ਆ।
ਸਾਡਾ ਐਮਪੀ ਦਾ ਫੰਡ ਵੀ ਨਹੀਂ ਜਾਰੀ ਕਰਾਉਣ ਦੇ ਯਾਰ, ਉਹਦਾ ਫੰਡ ਜਾਰੀ ਕਰਵਾਉਣ। ਸਾਡੇ ਐਮਪੀ ਦਾ ਫੰਡ ਜਾਰੀ ਕਰਾਓ। 4 ਲੱਖ ਬੰਦੇ ਨੇ ਵੋਟ ਪਾਈ, ਤੁਸੀਂ ਸਾਡਾ ਬੰਦਾ ਬੰਦ ਕੀਤਾ ਹੈ।
ਉਹ ਚੱਲਿਆ, ਉਹ ਚੱਲਿਆ, ਉਹਨੂੰ ਚੱਲੇ ਸਾਹ ਕੱਢ ਦਿਓ।
ਉਹਨੂੰ ਕੱਢੋ ਬਾਹਰ, ਫਿਰ ਤੁਹਾਨੂੰ ਦੱਸੂਗਾ।
ਸਾਰੇ ਖਾਣ ਸੁੰਦੇ ਭੈਣ।
ਸਾਡੇ ਐਮਪੀ ਦਾ ਫੰਡ ਜਾਰੀ ਕਰਵਾਓ।
ਕਿਸੇ ਦਾ ਗੱਲ ਦਾ ਜਵਾਬ ਦਿੱਤੇ ਬਿਨਾਂ ਹੀ ਜਿਹੜੇ ਨੇ ਕ੍ਰਿਸ਼ਨ ਕੁਮਾਰ ਉੱਥੋਂ ਭੱਜ ਗਏ, ਕਿਉਂਕਿ ਜਦੋਂ ਲੋਕਾਂ ਨੇ ਵੱਡੇ ਸਵਾਲ ਕੀਤੇ, ਤਿੱਖੇ ਸਵਾਲ ਕੀਤੇ, ਉਹਨਾਂ ਦਾ ਜਵਾਬ ਨਹੀਂ ਦਿੱਤਾ ਗਿਆ ਜਿਹੜੇ ਨੇ ਕ੍ਰਿਸ਼ਨ ਕੁਮਾਰ। ਤੇ ਦੂਸਰੇ ਪਾਸੇ ਜਿੱਥੇ ਵੱਡੇ ਖੁਲਾਸੇ ਹੋ ਰਹੇ ਨੇ ਆਮ ਆਦਮੀ ਪਾਰਟੀ ਦੇ ਵਿੱਚ, ਜਿੱਥੇ ਲੋਕਾਂ ਨੂੰ ਸ਼ਰੇਆਮ ਜਿਹੜੇ ਨੇ ਸਿਰਫ ਦਿਲਾਸੇ ਦਿੱਤੇ ਜਾ ਰਹੇ ਨੇ, ਜਦੋਂ ਤੱਕ ਲੋਕਾਂ ਦੇ ਘਰਾਂ ਦੇ ਵਿੱਚ ਮੁਆਵਜ਼ਾ ਨਹੀਂ ਪਹੁੰਚ ਜਾਂਦਾ ਤਾਂ ਓਨਾ ਚਿਰ ਲੋਕ ਇਹਨਾਂ ਗੱਲਾਂ ਤੇ ਵਿਸ਼ਵਾਸ ਨਹੀਂ ਕਰਨਗੇ। ਲੋਕਾਂ ਵੱਲੋਂ ਜਿਹੜੇ ਤਿੱਖੇ ਸਵਾਲ ਨੇ ਆਮ ਆਦਮੀ ਪਾਰਟੀ ਨੂੰ ਸ਼ਰੇਆਮ ਕੀਤੇ ਜਾ ਰਹੇ ਨੇ, ਲੇਕਿਨ ਨਾ ਹੀ ਕੋਈ ਹਜੇ ਤੱਕ ਬਿਆਨ ਨਿਕਲ ਕੇ ਸਾਹਮਣੇ ਆਇਆ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਂ ਤੁਹਾਨੂੰ ਪਤਾ ਹੈ ਕਿ ਉਹਨਾਂ ਦੀ ਕਿੰਨੀ ਕੁ ਸੁਣਵਾਈ ਹੋ ਰਹੀ ਹੈ ਤੇ ਪਠਾਨ ਮਾਜਰਾ ਵੀ ਇਹਨਾਂ ਗੱਲਾਂ ਨੂੰ ਸਾਹਮਣੇ ਲਿਆਉਂਦੇ ਦਿਖ ਰਹੇ ਨੇ। ਜਿਸ ਤਰ੍ਹਾਂ ਅੱਜ ਕ੍ਰਿਸ਼ਨ ਕੁਮਾਰ ਨੂੰ ਘੇਰਾ ਪਾਇਆ ਗਿਆ ਹੈ ਤਾਂ ਸਾਬਤ ਹੋ ਗਿਆ ਹੈ ਕਿ ਪੰਜਾਬ ਦੇ ਲੋਕਾਂ ਨਾਲ ਦਿੱਲੀ ਦੇ ਲੋਕਾਂ ਨੂੰ ਕਿੰਨਾ ਕੁ ਪਿਆਰ ਹੈ, ਕਿਉਂਕਿ ਕਿਸੇ ਤਰ੍ਹਾਂ ਦਾ ਜਵਾਬ ਹਜੇ ਵੀ ਖੁੱਲ੍ਹ ਕੇ ਕ੍ਰਿਸ਼ਨ ਕੁਮਾਰ ਵੱਲੋਂ ਨਹੀਂ ਦਿੱਤਾ ਗਿਆ।